ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤੀਜਾ ਸੂਆ ਮੱਝ ਤੁਹਾਨੂੰ ਦਿਖਾਉਣੀ ਆ ਅੱਜ। ਸੋਲਾਂ ਕਿਲੋ ਤੋਂ ਬਾਹਰ ਇਹਨੇ ਦੁੱਧ ਪਾ ਦੇਣਾਗਾ। ਤੁਹਾਨੂੰ ਤੋਰ ਕੇ ਦਿਖਾਵਾਂਗੇ। ਤਿੰਨ ਘੰਟੇ ਪਹਿਲਾਂ ਇਹ ਸੂਈ ਆ, ਮਗਰ ਇਹਦੇ ਕੱਟੀ ਆ, ਜੇਰ ਇਹਦੀ ਪੈ ਚੁੱਕੀ ਆ। ਥਣ ਲੇਵਾ ਤਾਂ ਕਿਆ ਬਾਤਾਂ ਹੀ ਨੇ, ਕਰਮਾਂ ਵਾਲੀ ਹਵਾਨਾ ਪੂਰਾ ਭਰੀ ਫਿਰਦੀ ਆ। ਚੰਗੀ ਸੇਵਾ ਕਰਤੀ, ਸਤਾਰਾਂ ਤੱਕ ਵੀ ਦੇ ਦੇ। ਸੋਲਾਂ ਕਿਲੋ ਦਾ ਦੁੱਧ ਪਾਇਆ ਹੋਇਆ, ਆਪਾਂ ਸੋਲਾਂ ਕਹਿ ਕੇ ਦੇਵਾਂਗੇ। ਮਗਰ ਕੱਟੀ ਆ ਇਹਦੇ, ਸਿੰਗ ਥੋੜਾ ਜਿਹਾ ਖੁੱਲਾ, ਪਰ ਲੇਵਾ ਵੀ ਖੁੱਲਾ ਹੀ ਲਈ ਫਿਰਦੀ ਆ। ਤੋਰ ਪੁੱਤ ਨੂੰ ਬੜੇ ਵਾ। ਜੇਰ ਪੈ ਚੁੱਕੀ ਆ ਜੀ, ਮਗਰ ਕੱਟੀ ਆ। ਆ ਤੋਰਾ ਵਗੈਰਾ ਕਿਸਾਨ ਵੀਰੋ ਮੱਝ ਦਾ ਚੈੱਕ ਕਰ ਲਓ ਤੁਸੀਂ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਹੈਗਾ। ਪੂਰੀ ਵੱਡੇ ਪਿੱਠ ਪੁੜੇ ਦੀ ਮੈਂਹ ਆ, ਦੁੱਧ ਵਾਲੀ ਮੈਂਹ ਆ ਗਈ ਆ। ਦੇਖ ਸਕਦੇ ਹੋ ਤੁਸੀਂ। ਤੋਰ ਦੇ ਪੁੱਤ ਉਧਰ ਮਾੜੀ। ਪੂਰੀ ਵਜਨਦਾਰ, ਥਣ ਵੀ ਪੂਰਾ ਚੰਗਾ ਲੱਗਿਆ ਹੋਇਆ, ਪੋਲੀ ਤੇ ਮੋਟੀ ਚਵਾਈ ਆ। ਬੱਚੇ ਨੂੰ ਦੁੱਧ ਪਿਆ ਕੇ ਚਵਾਈ ਇਹਦੀ ਚੈੱਕ ਹੋ ਚੁੱਕੀ ਆ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਘੁਮਾ ਲਾ ਪੁੱਤ। ਐਚ ਐਫ ਗਾਵਾਂ ਵਰਗਾ ਲੇਵਾ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਸੋ ਜਿਹੜੇ ਮੇਰੇ ਕਿਸਾਨ ਵੀਰਾਂ ਨੂੰ ਇਹ ਮੱਝ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅੱਜ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ। ਥਣਾਂ ਦੀ ਆਪਣੀ ਜ਼ਿੰਮੇਵਾਰੀ ਹੋਊ। ਕੋਈ ਵੀ ਵੀਰ ਆਨਲਾਈਨ ਮੰਗਾਉਂਦਾਗਾ, ਉਹ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆ ਧਾਰ ਚੈੱਕ ਕਰ ਸਕਦੇ ਹੋ ਕਿਸਾਨ ਵੀਰੋ, ਪੂਰੀ ਪੋਲੀ ਤੇ ਮੋਟੀ ਆ, ਕੋਈ ਭੂਰ ਸਰਲਾ ਨਹੀਂ ਹੈ, ਇਹਦੀ ਆਪਣੀ ਜ਼ਿੰਮੇਵਾਰੀ ਆ। ਅਗਲੇ ਦੀਆਂ ਮਾਰ ਦਿਓ ਜੀ। ਆ ਦੇਖ ਸਕਦੇ ਹੋ। ਬਸ ਵੀਰੇ, ਠੀਕ ਆ। ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ ਆਪਾਂ ਅਗਲੇ ਪਾਸੇ ਥਣਾਂ ਦੀਆਂ। ਥਣਾਂ ਦਾ ਪੂਰਾ ਗੈਪ ਆ, ਪੂਰਾ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਵੇਣ 'ਚ ਚੈੱਕ ਕਰ ਸਕਦੇ ਹੋ, ਮਿਲਕ ਵੇਣ। ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਮੈਂਹ ਪਸੰਦ ਹੋਈ, ਉਹ ਫੋਨ ਤੇ ਇਹਦਾ ਪ੍ਰਾਈਸ ਵਗੈਰਾ ਦੱਸ ਪੁੱਛ ਕੇ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।